ਪ੍ਰਾਈਮ ਏਸ਼ੀਆ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਕੁਲਦੀਪ ਕੌਰ। ਸ਼ੁਰੂਆਤ ਅਹਿਮ ਖਬਰ ਦੇ ਨਾਲ ਕਰਾਂਗੇ। BBMB ਮਾਮਲੇ ਤੇ High Court ਦੇ ਵਿੱਚ ਅੱਜ ਸੁਣਵਾਈ ਹੋਈ ਹੈ। BBMB, ਕੇਂਦਰ ਅਤੇ Haryana ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। High Court ਨੇ BBMB, ਕੇਂਦਰ ਸਰਕਾਰ ਤੇ Haryana ਸਰਕਾਰ ਨੂੰ ਨੋਟਿਸ ਜਾਰੀ ਕਰਕੇ ਵੀਹ ਮਈ ਤੱਕ ਜਵਾਬ ਮੰਗਿਆ। ਵੀਹ ਮਈ ਨੂੰ ਹੁਣ ਮਾਮਲੇ ਤੇ ਅਗਲੀ ਸੁਣਵਾਈ ਹੋਏਗੀ। High Court ਨੇ Punjab ਦੀ ਮੁੜ ਵਿਚਾਰ ਪਟੀਸ਼ਨ ਨੂੰ ਗੰਭੀਰ ਮੰਨਿਆ, ਜੋ Punjab ਸਰਕਾਰ ਨੇ ਮੁੜ ਵਿਚਾਰ ਪਟੀਸ਼ਨ High Court 'ਚ ਪਾਈ ਸੀ, ਕਿਉਂਕਿ ਇਹ ਪਹਿਲਾਂ ਜੋ High Court 'ਚ ਸੁਣਵਾਈ ਹੋਈ ਸੀ ਉਸ ਦੌਰਾਨ High Court ਨੇ Punjab ਸਰਕਾਰ ਨੂੰ ਹੁਕਮ ਦਿੱਤਾ ਸੀ ਕਿ Haryana ਨੂੰ ਵਾਧੂ ਪਾਣੀ ਜਿਹੜਾ ਦੇਣਾ ਚਾਹੀਦਾ ਹੈ। ਇਹ ਕਿਹਾ ਗਿਆ ਸੀ ਕਿ ਜੋ ਗ੍ਰਹਿ ਸਕੱਤਰ ਦੀ ਮੀਟਿੰਗ 'ਚ ਫੈਸਲਾ ਹੋਇਆ ਉਹ Punjab ਸਰਕਾਰ ਨੂੰ ਮੰਨਣਾ ਚਾਹੀਦਾ ਤੇ ਵਾਧੂ ਫੋਰਸ ਜੋ ਉੱਥੇ ਲਗਾਈ ਗਈ ਹੈ, Punjab Police ਲਗਾਈ ਗਈ ਹੈ, ਉਸ ਨੂੰ ਉੱਥੋਂ ਹਟਾਇਆ ਜਾਵੇ। ਤਾਂ ਇਸੇ ਤੇ ਹੁਣ Punjab ਸਰਕਾਰ ਨੇ ਪਟੀਸ਼ਨ ਦਾਇਰ ਕੀਤੀ ਹੈ ਤੇ ਮੁੜ ਵਿਚਾਰ ਦੀ ਪਟੀਸ਼ਨ ਦਾਇਰ ਕੀਤੀ, ਜਿਸ ਨੂੰ High Court ਨੇ ਗੰਭੀਰ ਮੰਨਿਆ। ਪਾਣੀ ਦੀ ਵੰਡ ਤੇ BBMB ਪ੍ਰਧਾਨ ਦੇ ਬਦਲੇ ਸਟੈਂਡ ਤੇ ਵੀ ਕੋਰਟ ਨੇ ਜਵਾਬ ਮੰਗਿਆ। High Court ਨੇ ਪੁੱਛਿਆ ਕਿ Haryana ਨੂੰ ਵਾਧੂ ਪਾਣੀ ਕਿਉਂ ਚਾਹੀਦਾ ਹੈ। BBMB ਅਤੇ Haryana ਦੋਵਾਂ ਨੂੰ ਹੁਣ ਸਪਸ਼ਟੀਕਰਨ ਦੇਣਾ ਪਵੇਗਾ। ਉੱਥੇ ਆਮ ਆਦਮੀ ਪਾਰਟੀ ਦਾ High Court ਦੇ ਇਸ ਆਦੇਸ਼ ਤੋਂ ਬਾਅਦ ਬਿਆਨ ਸਾਹਮਣੇ ਆਇਆ। ਆਮ ਆਦਮੀ ਪਾਰਟੀ ਨੇ ਕਿਹਾ ਕਿ Punjab ਦਾ ਹੱਕ ਖੋਹਣ ਨਹੀਂ ਦੇਵਾਂਗੇ, ਹਰ ਮੰਚ ਤੇ ਪਾਣੀ ਦੀ ਲੜਾਈ ਲੜਾਂਗੇ। ਇਹ ਫੈਸਲਾ Punjab ਦੇ ਪਾਣੀ ਦੇ ਹੱਕਾਂ ਨੂੰ ਲੈ ਕੇ ਫੈਸਲਾ ਕੁਨ ਮੋੜ ਸਾਬਿਤ ਹੋਏਗਾ। ਤਾਂ Punjab ਅਤੇ Haryana ਵਿਚਾਲੇ ਚੱਲ ਰਹੇ ਪਾਣੀ ਵਿਵਾਦ ਦੇ ਵਿਚਕਾਰ Punjab ਸਰਕਾਰ ਵੱਲੋਂ ਦਾਇਰ ਕੀਤੀ ਗਈ ਇੱਕ ਸਮੀਖਿਆ ਪਟੀਸ਼ਨ ਤੇ ਅੱਜ High Court ਦੇ ਵਿੱਚ ਸੁਣਵਾਈ ਹੋਈ ਹੈ। ਇਸ ਦੌਰਾਨ High Court ਨੇ ਕੇਂਦਰ ਸਰਕਾਰ, Haryana ਸਰਕਾਰ ਤੇ BBMB ਨੂੰ ਨੋਟਿਸ ਜਾਰੀ ਕਰਕੇ ਵੀਹ ਮਈ ਤੱਕ ਜਵਾਬ ਦਾਇਰ ਕਰਨ ਦਾ ਹੁਕਮ ਦਿੱਤਾ। ਇਸ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਪ੍ਰਾਈਮ ਏਸ਼ੀਆ ਟੀਵੀ ਦੇ ਪੱਤਰਕਾਰ ਨੰਦਪ੍ਰੀਤ ਸਿੰਘ ਫੋਨ ਲਾਈਨ ਤੇ ਜੁੜ ਚੁੱਕੇ ਨੇ। ਨੰਦਪ੍ਰੀਤ, ਅੱਜ Punjab ਸਰਕਾਰ ਦੀ ਮੁੜ ਵਿਚਾਰ ਪਟੀਸ਼ਨ ਤੇ High Court 'ਚ ਸੁਣਵਾਈ ਹੋਈ ਹੈ, ਕੀ ਕੁਝ ਰਿਹਾ ਅੱਜ ਦੀ ਸੁਣਵਾਈ ਦੌਰਾਨ?
ਕੁਲਦੀਪ ਜੀ, ਇਹ ਮਾਮਲਾ BBMB ਦੇ ਨਾਲ ਸੰਬੰਧਿਤ ਹੈ, ਯਾਨੀ ਕਿ Bhakra Beas Management Board ਦੇ ਨਾਲ। ਅਸੀਂ ਜਾਣਦੇ ਹਾਂ ਕਿ Haryana ਨੇ ਵਾਧੂ ਪਾਣੀ ਦੀ ਮੰਗ ਕੀਤੀ ਸੀਗੀ। ਉਸ ਮੰਗ ਨੂੰ Punjab ਨੇ ਨਾ ਤਾਂ ਸਿੱਧੇ ਤੌਰ ਤੇ ਜਿਹੜਾ ਠੁਕਰਾਇਆ ਸੀ, ਹਾਲਾਂਕਿ Punjab ਨੇ ਚਾਰ ਹਜ਼ਾਰ ਕਿਊਸਿਕ ਪਾਣੀ ਉਹਨਾਂ ਨੂੰ ਜਿਹੜੀ ਮਨੁੱਖਤਾ ਦੇ ਆਧਾਰ ਦੇ ਉੱਤੇ ਦਿੱਤਾ ਸੀ ਕਿ ਚਲੋ ਕੋਈ ਨਹੀਂ, ਇਸ ਵੇਲੇ ਤੁਹਾਨੂੰ ਸੰਕਟ ਦਾ ਸਮਾਂ, ਅਸੀਂ ਤੁਹਾਨੂੰ ਚਾਰ ਹਜ਼ਾਰ ਕਿਊਸਿਕ ਦੇ ਦਿੰਦੇ ਹਾਂ। ਪਰ Haryana ਕਹਿੰਦੇ ਕਿ ਸਾਨੂੰ ਚਾਰ ਹਜ਼ਾਰ ਕਿਊਸਿਕ ਨਹੀਂ, ਸਾਨੂੰ ਤਾਂ ਪਚਾਸੀ ਸੌ ਕਿਊਸਿਕ ਚਾਹੀਦਾ, ਯਾਨੀ ਕਿ ਪੰਤਾਲੀ ਸੌ ਕਿਊਸਿਕ ਤੁਸੀਂ ਹੋਰ ਦੇਣਾ ਸਾਨੂੰ ਮੰਨੋ। ਤਾਂ ਇਸ ਗੱਲ ਨੂੰ ਲੈ ਕੇ Punjab ਸਰਕਾਰ ਨੇ ਸਾਫ਼ ਮਨਾ ਕਰਤਾ ਸੀਗਾ। ਉਹ ਕਹਿੰਦੇ ਜੀ ਤੁਹਾਡਾ ਕੋਈ ਹੱਕ ਨਹੀਂ ਬਣਦਾ, ਇਹ ਵੀ ਤੁਹਾਨੂੰ ਅਸੀਂ ਜਿੰਨਾ ਕੁ ਚਾਰ ਹਜ਼ਾਰ ਕਿਊਸਿਕ ਦੇਣ ਲਈ ਮੰਨੇ ਆ, ਇਹ ਜਿਹੜਾ ਤੁਹਾਨੂੰ ਅਸੀਂ ਹਿਊਮਨਟੇਰੀਅਨ ਗਰਾਊਂਡ ਦੇ ਉੱਤੇ ਇਹਦੀ ਹਾਂ ਕੀਤੀ ਹੈ, ਨਾ ਕਿ ਅਸੀਂ ਤੁਹਾਡਾ ਕੋਈ ਹੱਕ ਹੈ ਇਸ ਕਰਕੇ ਤੁਹਾਨੂੰ ਅਸੀਂ ਪਾਣੀ ਦੇ ਰਹੇ ਹਾਂ।
ਜੀ।
ਤਾਂ Haryana ਨੇ ਇਸ ਮਾਮਲੇ ਨੂੰ ਪਹਿਲਾਂ BBMB ਦੇ ਵਿੱਚ ਚੁੱਕਿਆ। BBMB BBMB ਦੇ ਵਿੱਚ ਜਦੋਂ ਇਹ ਮਾਮਲਾ ਜਾਂਦਾ ਹੈ ਤਾਂ BBMB ਦੇ ਵੱਲੋਂ ਜਿਹੜਾ ਇਹ ਫੈਸਲਾ Haryana ਦੇ ਪੱਖ 'ਚ ਕੀਤਾ ਜਾਂਦਾ। ਉਸ ਫੈਸਲੇ ਨੂੰ ਜਿਹੜਾ ਉਹ ਚੁਣੌਤੀ ਦੇਣ ਦੇ ਲਈ ਫਿਰ ਇਹ ਸਰਕਾਰ, Punjab ਸਰਕਾਰ ਵੱਲੋਂ ਜਿਹੜਾ ਕੁਝ ਨਹੀਂ ਆਪਣੇ ਵੱਲੋਂ ਕੀਤਾ ਜਾਂਦਾ, ਸਰਬ ਪਾਰਟੀ ਮੀਟਿੰਗ ਸੱਦੀ ਜਾਂਦੀ ਹੈ। ਉਹ ਅਦਾਲਤ ਨਹੀਂ ਗਏ, ਉਹ ਕੇਂਦਰ ਕੋਲ ਨਹੀਂ ਗਏ, ਪਰ ਕੇਂਦਰ ਨੇ ਮੀਟਿੰਗ ਸੱਦ ਲਈ ਤਾਂ ਉਹਦੇ ਵਿੱਚ Punjab ਨੂੰ ਸ਼ਾਮਲ ਹੋਣਾ ਪੈ ਗਿਆ।
ਜੀ
ਕੇਂਦਰ ਦੀ ਮੀਟਿੰਗ 'ਚ ਹੋਇਆ ਕਿ ਦੋਵੇਂ ਸੂਬਿਆਂ ਨੂੰ ਬੈਠ ਕੇ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ, ਜੇ Haryana ਕੋਈ ਉਧਾਰ ਪਾਣੀ ਮੰਗਦਾ ਤਾਂ Haryana ਨੂੰ ਦੇ ਦੇਣਾ ਚਾਹੀਦਾ।
ਹੂੰ
ਉਸ ਤੋਂ ਬਾਅਦ ਕੀ ਹੁੰਦਾ, ਸਰਕਾਰ ਨੇ ਕਿਹਾ ਕਿ ਅਸੀਂ ਇਹਦੇ ਤੇ ਵਿਚਾਰ ਕਰਾਂਗੇ, ਪਰ ਅਜੇ ਸਾਡੇ ਵਿਧਾਨ ਸਭਾ ਦਾ ਸੈਸ਼ਨ ਹੈ, ਉਸ ਤੋਂ ਬਾਅਦ ਅਸੀਂ ਇਸ ਤੇ ਕੋਈ ਵਿਚਾਰ ਕਰਾਂਗੇ। ਪਰ ਉਹਨਾਂ ਨੇ ਜਿਹੜੀ ਉਹ ਇਸ ਸੈਸ਼ਨ ਦੇ ਬਾਅਦ ਅਸੀਂ ਦੇਖਦੇ ਹਾਂ ਕਿ ਅਜੇ ਮੀਟਿੰਗ ਤਾਂ ਕੋਈ ਨਹੀਂ ਸੀ ਹੋਈ ਜਿਸ ਤੇ Punjab ਪਹੁੰਚਿਆ ਨਹੀਂ ਸੀ। ਉਸ ਤੋਂ ਬਾਅਦ ਉਹ ਪਾਣੀ ਦੇਣ ਦੇ ਲਈ ਜਦੋਂ ਪਹੁੰਚ ਗਏ ਤਾਂ ਮੁੱਖ ਮੰਤਰੀ Bhagwant Mann ਹੋਰਾਂ ਨੇ ਉੱਥੇ ਜਾ ਕੇ ਜਿਹੜਾ ਉਹ ਖੁਦ ਡੇਰਾ ਲਾ ਲਿਆ। ਨਾਲ ਨਾਲ ਜਿਹੜਾ BBMB ਤੇ Nangal Dam ਦਾ ਜਿਹੜਾ ਉਹ ਤੇ ਪ੍ਰਬੰਧ ਹੈ ਉਹ Punjab Police ਦੇ ਹਵਾਲੇ ਉਹਨਾਂ ਨੇ ਕਰ ਦਿੱਤਾ। ਉਸ ਤੋਂ ਬਾਅਦ ਇਹ ਮਸਲਾ ਵੱਧ ਗਿਆ ਤੇ BBMB ਜਿਹੜੀ ਹੈ ਉਹ ਖੁਦ High Court ਦੇ ਵਿੱਚ ਗਈ ਸੀ, ਤਾਂ ਉਹ ਉਸ ਮਾਮਲੇ ਦੇ ਵਿੱਚ ਸਰਕਾਰ ਨੂੰ ਇਹ ਗੱਲ ਕਹੀ ਗਈ ਸੀ, ਕਿਉਂਕਿ ਉਹ ਫੈਸਲਾ ਜਿਹੜਾ ਸੀ ਉਸ Punjab ਸਰਕਾਰ ਦੇ ਖਿਲਾਫ ਆਇਆ ਸੀਗਾ। ਤਾਂ ਉਸੇ ਫੈਸਲੇ ਨੂੰ ਮੁੜ ਨਜ਼ਰਸਾਨੀ ਕਰਨ ਦੇ ਲਈ, ਸਮੀਖਿਆ ਕਰਨ ਦੇ ਲਈ ਇਹ ਦੁਬਾਰਾ ਜਿਹੜੀ ਪਟੀਸ਼ਨ Punjab ਸਰਕਾਰ ਵੱਲੋਂ ਪਾਈ ਸੀ, ਹੁਣ ਉਸ ਮਾਮਲੇ ਦੇ ਵਿੱਚ BBMB ਨੂੰ ਤੇ Haryana ਗਵਰਨਮੈਂਟ ਨੂੰ ਜਿਹੜਾ ਉਹ ਨੋਟਿਸ ਜਾਰੀ ਹੋਇਆ। ਸੋ ਅਗਲੀ ਤਰੀਕ ਦੇ ਉੱਤੇ ਹੁਣ ਇਹ ਵੇਖਣਾ ਹੋਏਗਾ ਕਿ ਇਸ ਫੈਸਲੇ ਦੀ ਸੁਣਵਾਈ ਦੇ ਵਿੱਚ ਕੀ ਦੁਬਾਰਾ ਫੈਸਲਾ ਉਹ Punjab ਦੇ ਹੱਕ 'ਚ ਆਉਂਦਾ ਜਾਂ ਫਿਰ ਨਹੀਂ।
ਜੀ ਨੰਦਪ੍ਰੀਤ, ਦੂਜੇ ਪਾਸੇ ਭਾਖੜਾ ਬਿਆਸ ਪ੍ਰਬੰਧਨ ਬੋਰਡ ਨੇ ਅੱਜ ਇੱਕ ਮੀਟਿੰਗ ਸੱਦੀ ਸੀ, ਪਰ ਉਸ ਮੀਟਿੰਗ ਨੂੰ ਕੱਲ ਤੱਕ ਲਈ ਮੁਲਤਵੀ ਕਰ ਦਿੱਤਾ ਗਿਆ ਹੈ। BBMB ਵੱਲੋਂ BBMB ਦੀ ਟੈਕਨੀਕਲ ਕਮੇਟੀ ਦੀ ਇਸ ਮੀਟਿੰਗ ਸੱਦਣ ਦਾ ਮਕਸਦ ਕੀ ਹੈ?
ਕੁਲਦੀਪ ਜੀ, ਇਹ ਮੀਟਿੰਗ ਜਿਹੜੀ ਹੈ ਉਹ ਸਾਲਾਨਾ ਸੱਦੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ Punjab, Haryana, ਰਾਜਸਥਾਨ ਉਹਨਾਂ ਸੂਬਿਆਂ ਨੂੰ ਜਿੰਨਾ ਵੀ ਉਹਨਾਂ ਸੂਬਿਆਂ ਦਾ ਬਣਦਾ ਹੱਕ ਹੈ ਜਾਂ ਜਿਹੜੇ ਅਵਾਰਡਸ ਪਿਛਲੇ ਸਮੇਂ ਦੌਰਾਨ ਇਤਿਹਾਸ 'ਚ ਹੋਏ ਨੇ ਉਹਨਾਂ ਮੁਤਾਬਕ ਜਿੰਨਾ ਪਾਣੀ ਜਾਂਦਾ ਤਾਂ ਉਹ ਦਿੱਤਾ ਜਾਂਦਾ।
ਹੂੰ
Haryana ਨੂੰ ਜਿਹੜੇ ਇਹ ਪਾਣੀ ਵੱਧ ਦਿੱਤਾ ਗਿਆ ਸੀ, ਇਹ ਉਹਨਾਂ ਦੀ ਮੰਗ ਦੇ ਉੱਤੇ ਦਿੱਤਾ ਗਿਆ ਸੀਗਾ। ਤਾਂ ਹੁਣ ਜਦੋਂ ਇਹ ਮੀਟਿੰਗ ਸੀਗੀ, ਕਿਉਂਕਿ ਇੱਕ ਪਾਸੇ ਅਦਾਲਤ 'ਚ ਇਹ ਮਾਮਲਾ ਲੱਗਿਆ ਹੋਇਆ ਸੀਗਾ, ਤਾਂ ਮੀਟਿੰਗ ਜ਼ਰੂਰ ਜਿਹੜੀ ਉਹ ਟਾਲ ਦਿੱਤੀ ਸੀਗੀ। ਪਰ ਇਹ ਮਾਮਲਾ ਹੁਣ ਦੁਬਾਰਾ ਫੇਰ, ਕਿਉਂਕਿ ਜਦੋਂ ਉੱਥੇ ਮੀਟਿੰਗ ਹੋਏਗੀ ਤਾਂ ਉਸ ਤੋਂ ਬਾਅਦ ਚਰਚਾ 'ਚ ਆਏਗਾ। ਇਸ ਵਾਰੀ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਸਰਕਾਰ ਦੇ ਸੂਤਰਾਂ ਤੋਂ ਮਿਲ ਰਹੀ ਹੈ, ਉਹਦੇ ਵਿੱਚ ਇਹ ਹੈ ਕਿ Punjab ਇਸ ਵਾਰ ਆਪਣਾ ਕੇਸ ਜਿਹੜਾ ਉਹ ਮਜ਼ਬੂਤੀ ਦੇ ਨਾਲ ਪੇਸ਼ ਕਰੇਗਾ। ਦੂਸਰੇ ਪਾਸੇ Punjab ਇਸ ਵੇਲੇ ਵਾਧੂ ਪਾਣੀ ਦੀ ਮੰਗ ਕਰੂਗਾ, ਕਿਉਂਕਿ Punjab ਇਹ ਪੱਖ ਉੱਥੇ ਰੱਖੂਗਾ ਕਿ ਜੀ ਸਾਡੇ ਪਹਿਲਾਂ ਜਿਹੜੇ ਖਾਲੇ ਸੀ, ਕੱਸੀਆਂ ਸੀ, ਸੂਹੇ ਸੀ, ਉਹ ਜਿਹੜੇ ਅਸੀਂ ਮੁੜ ਦੁਬਾਰਾ ਰਿਵਾਈਵ ਕੀਤੇ ਨੇ Punjab ਦੇ ਵਿੱਚ, ਉਹਨਾਂ ਦੀ ਵਰਤੋਂ ਅਸੀਂ ਕਰ ਰਹੇ ਹਾਂ, ਇਸ ਕਰਕੇ ਸਾਨੂੰ ਵਾਧੂ ਪਾਣੀ ਦੀ ਜ਼ਰੂਰਤ ਹੈ।
ਜੀ ਹੂੰ
ਇਸ ਕਰਕੇ ਉਹਨਾਂ ਵੱਲੋਂ ਪਾਣੀ ਦੀ ਵਾਧੂ ਮੰਗ ਜਿਹੜੀ ਉਹ ਕੀਤੀ ਜਾਏਗੀ। ਹੁਣ ਵਾਧੂ ਪਾਣੀ ਜਿਹੜਾ ਉਹ BBMB ਦਿੰਦਾ ਹੈ ਜਾਂ ਨਹੀਂ ਦਿੰਦਾ, ਉਹ ਇੱਕ ਵੱਖਰੀ ਗੱਲ ਹੈ। ਜਿਹੜੀ ਮੀਟਿੰਗ ਇਹ ਹੋਈ ਹੋਣੀ ਸੀ, ਇਸ ਮੀਟਿੰਗ ਦੇ ਵਿੱਚ ਇਹਦਾ ਵਿਸ਼ਾ ਇਹੀ ਸੀਗਾ, ਪਰ ਕਿਉਂਕਿ Haryana ਦੇ ਨਾਲ ਜਿਹੜਾ ਪਿਛਲੇ ਸਮੇਂ ਦੌਰਾਨ ਅਸੀਂ ਵਿਵਾਦ ਦੇਖ ਰਹੇ ਹਾਂ, ਉਹ ਵੀ ਵਿਵਾਦ ਦੀ ਵੀ ਉੱਥੇ ਗੱਲ ਜ਼ਰੂਰ ਹੋਣੀ ਸੀਗੀ। ਅਜੇ ਇਹ ਮੀਟਿੰਗ ਜਿਹੜੀ ਆ ਉਹ ਕੱਲ੍ਹ ਤੱਕ ਲਈ ਮੁਲਤਵੀ ਜ਼ਰੂਰ ਕੀਤੀ ਗਈ ਹੈ, ਪਰ ਜਿਸ ਤਰ੍ਹਾਂ ਇਹ ਮਾਮਲਾ ਅਦਾਲਤਾਂ ਦੇ ਵਿੱਚ ਵੀ ਨਾਲੋਂ ਨਾਲ ਚੱਲ ਰਿਹਾ, ਨਾਲੋਂ ਨਾਲ ਮੀਟਿੰਗਾਂ ਵੀ ਹੋ ਰਹੀਆਂ ਨੇ। ਤਾਂ ਦੇਖੋ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਚੱਲ ਕੇ ਬਣਦਾ ਕੀ ਹੈ। ਪਰ ਜੇ ਤੁਸੀਂ ਆਪਾਂ ਇਹ ਗੱਲ ਦੇਖਦੇ ਹਾਂ ਕਿ ਵੀਹ ਤਰੀਕ ਤੱਕ Haryana ਨੇ ਪਾਣੀ ਦੀ ਮੰਗ ਕੀਤੀ ਸੀ, ਵੀਹ ਤਰੀਕ ਤੱਕ ਤਾਂ ਹੁਣ ਅਗਲੀ ਅਦਾਲਤ ਦੀ ਤਰੀਕ ਪੈ ਗਈ ਹੈ। ਹੁਣ ਤਾਂ Haryana ਦੀ ਜਿਹੜੀ ਹੈ ਉਹ ਮੰਗ ਵੀ ਪਿੱਛੇ ਰਹਿ ਗਈ ਹੈ। ਸੋ ਹੁਣ ਜਿਹੜੀ ਨਵੀਂ ਮੀਟਿੰਗ ਹੋ ਰਹੀ ਹੈ ਉਹਦੇ ਵਿੱਚ ਜਿਹੜੀ ਹਰ ਸਾਲ ਐਲੋਕੇਸ਼ਨ ਹੁੰਦੀ ਹੈ ਉਹਦੇ ਤੇ ਹੀ ਗੱਲ ਜਿਹੜੀ ਹੋਣੀ ਚਾਹੀਦੀ ਹੈ, ਨਾ ਕਿ ਹੁਣ ਵਾਧੂ ਦਾ ਜਿਹੜਾ ਉਹ ਬਖੇੜਾ ਕਰਨ ਦੀ ਕੋਸ਼ਿਸ਼ ਖੜੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ।
ਜੀ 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 ਅਨੰਤਪ੍ਰੀਤ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ Punjab ਇਸ ਵਾਰ ਵਾਧੂ ਪਾਣੀ ਦੀ ਮੰਗ ਕਰੇਗਾ, ਪਰ BBMB ਦਾ ਜੋ ਹੁਣ ਤੱਕ ਰੁਖ ਰਿਹਾ ਉਹ ਥੋੜਾ ਜਿਹਾ ਹਰਿਆਣੇ ਵਾਲੇ ਪਾਸੇ ਹੀ ਰਿਹਾ ਤੇ Punjab ਸਰਕਾਰ ਇਲਜ਼ਾਮ ਲਗਾ ਰਹੀ ਹੈ ਕਿ ਕੇਂਦਰ ਦੇ ਹੱਥਾਂ ਦੀ ਕਠਪੁਤਲੀ ਇਸ ਵਕਤ BBMB ਬਣੀ ਹੋਈ ਹੈ। ਤਾਂ ਹੁਣ ਲੱਗਦਾ ਹੈ ਕਿ BBMB ਦਾ ਫੈਸਲਾ Punjab ਦੇ ਹੱਕ ਦੇ ਵਿੱਚ ਆ ਸਕਦਾ ਹੈ, ਕਿਉਂਕਿ ਮੁੱਖ ਮੰਤਰੀ Bhagwant Mann ਤਾਂ ਪਹਿਲਾਂ ਹੀ ਵਾਰ-ਵਾਰ ਕਹਿ ਰਹੇ ਨੇ ਕਿ BBMB ਦੇ ਵਿੱਚ ਬਦਲਾਅ ਦੀ ਲੋੜ ਹੈ।
ਕੁਲਦੀਪ ਜੀ ਦੇਖੋ, ਵਾਧੂ ਪਾਣੀ ਮੰਗਣਾ ਉਹ ਹਰ ਇੱਕ ਸੂਬੇ ਦਾ ਹੱਕ ਹੈ, ਦੇਣਾ ਜਾਂ ਨਾ ਦੇਣਾ ਇਹ BBMB ਦੀ ਮਰਜ਼ੀ ਹੈ। ਉੱਥੇ ਜਦੋਂ ਪਾਣੀ ਦੀ ਮੰਗ ਦੇ ਉੱਤੇ Haryana ਵੀ ਗਿਆ ਸੀ ਤਾਂ ਉਦੋਂ VOTING ਜਿਹੜੀ ਉਹ ਕਰਾਈ ਗਈ ਸੀਗੀ। ਉਸ VOTING ਦੇ ਵਿੱਚ ਵੀ ਜਿਸ ਤਰ੍ਹਾਂ ਅਸੀਂ ਦੇਖਦੇ ਹਾਂ ਕਿ ਰਾਜਸਥਾਨ ਤੇ Haryana ਉਹਨਾਂ ਨੇ ਉਹ ਇੱਕ ਪਾਸੇ ਖੜੇ ਹੋ ਗਏ ਸੀਗੇ, Punjab ਦੂਸਰੇ ਪਾਸੇ ਸੀ ਤੇ ਹਿਮਾਚਲ ਨੇ ਜਿਹੜੀ ਉਹ ਵੋਟ ਕਰਨ ਤੋਂ ਇਨਕਾਰ ਕਰ ਦਿੱਤਾ ਸੀ।
ਜੀ
ਪਰ ਹੁਣ ਇਸ ਮਾਮਲੇ ਦੇ ਵਿੱਚ ਜੇ ਮੰਨ ਲਓ ਬਾਕੀ ਤਿੰਨ ਸੂਬੇ ਵੀ ਤਿਆਰ ਹੋਣਗੇ, ਉਹ ਕਹਿਣਗੇ ਜੀ ਠੀਕ ਹੈ ਜੀ, Punjab ਨੂੰ ਵੀ ਵਾਧੂ ਪਾਣੀ ਦੇ ਦਿਓ, ਸਾਨੂੰ ਵੀ ਦੇ ਦਿਓ। ਜੇ ਪਾਣੀ ਹੋਏਗਾ ਤਾਂ ਪਾਣੀ ਮਿਲੇਗਾ, ਜੇ ਪਾਣੀ ਨਹੀਂ ਹੋਏਗਾ ਤਾਂ ਪਾਣੀ ਮਿਲੂਗਾ ਕਿੱਥੋਂ?
ਹੂੰ
ਤਾਂ BBMB ਨੇ ਪਾਣੀ ਕੋਈ ਆਪ ਤਾਂ ਪੈਦਾ ਨਹੀਂ ਕਰ ਲੈਣਾ, ਪਾਣੀ ਤਾਂ ਪਿੱਛੋਂ ਆਉਣਾ।
ਜੀ
ਸੋ ਜਿੰਨਾ ਬਾਰਿਸ਼ ਦਾ ਪਾਣੀ ਹੋਏਗਾ ਜਾਂ ਜਿੰਨਾ ਪਿੱਛੋਂ ਪਾਣੀ ਆਏਗਾ ਅਹ ਗਲੇਸ਼ੀਅਰਾਂ ਤੋਂ ਪਿਘਲ ਕੇ, ਉਸ ਪਾਣੀ ਦੀ ਹੀ ਐਲੋਕੇਸ਼ਨ ਹੋਣੀ ਹੈ, ਉਸ ਪਾਣੀ ਦੀ ਵੰਡ ਹੋਣੀ ਹੈ। ਦੇਖੋ ਸੂਬੇ Punjab ਸੂਬੇ ਨੇ ਆਪਣਾ ਪਾਣੀ ਦੀ ਮੰਗ ਜ਼ਰੂਰ ਕਰਨੀ ਹੈ। ਹੁਣ ਉਹਦੇ ਵਿੱਚ ਮਿਲਦਾ ਜਾਂ ਨਹੀਂ ਮਿਲਦਾ, ਜੇ ਨਹੀਂ ਮਿਲਦਾ ਤਾਂ ਇਸ ਨੂੰ ਇੱਕ ਸਿਆਸੀ ਮੁੱਦਾ Punjab ਸਰਕਾਰ ਜ਼ਰੂਰ ਬਣਾ ਸਕਦੀ ਹੈ। ਪਰ ਜੇ BBMB ਵੱਡਾ ਦਿਲ ਕਰੇ ਤਾਂ ਹੋ ਸਕਦਾ ਕਿ ਇਸ ਵਾਰੀ ਉਹ ਉਹਨਾਂ ਨੂੰ ਕਹੇ ਵੀ ਲਓ ਜੀ, ਇਸ ਵਾਰੀ ਤੁਸੀਂ ਤਾਂ ਪਾਣੀ ਨਹੀਂ ਸੀ ਦੇਣ ਦਿੱਤਾ, ਅਸੀਂ ਤੁਹਾਨੂੰ ਪਾਣੀ ਜਿਹੜਾ ਉਹ ਵਾਧੂ ਦੇ ਦਿੰਦੇ ਹਾਂ, ਵੀ ਲਓ ਤੁਸੀਂ ਪਾਣੀ ਦੀ ਵਰਤੋਂ ਜਿਹੜੀ ਉਹ ਕਰ ਲਓ। ਇਹ ਤਾਂ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਪਰ ਜਿਸ ਤਰੀਕੇ ਨਾਲ ਪਿਛਲੇ ਸਮੇਂ ਦਾ ਤਜਰਬਾ ਰਿਹਾ ਉਸ ਦੇ ਮੁਤਾਬਕ ਤਾਂ ਨਹੀਂ ਲੱਗਦਾ ਕਿ Punjab ਨੂੰ ਪਾਣੀ ਜਿਹੜਾ ਉਹ ਉਹਨਾਂ ਦੀ ਵਾਧੂ ਮੰਗ ਕਰਨ ਦੇ ਉੱਤੇ ਮਿਲ ਜਾਵੇ।
ਜੀ ਬਹੁਤ ਬਹੁਤ ਸ਼ੁਕਰੀਆ ਅਨੰਤਪ੍ਰੀਤ ਇਸ ਜਾਣਕਾਰੀ ਦੇ ਲਈ। ਤਾਂ BBMB ਮਾਮਲੇ ਤੇ High Court 'ਚ ਸੁਣਵਾਈ ਹੋਈ ਹੈ। BBMB ਕੇਂਦਰ ਸਰਕਾਰ ਤੇ Haryana ਸਰਕਾਰ ਨੂੰ ਨੋਟਿਸ ਜਾਰੀ ਕੀਤਾ। ਮਾਮਲੇ ਤੇ ਹੁਣ ਅਗਲੀ ਸੁਣਵਾਈ ਵੀਹ ਮਈ ਨੂੰ ਹੋਏਗੀ। High Court ਨੇ Punjab ਦੀ ਮੁੜ ਵਿਚਾਰ ਪਟੀਸ਼ਨ ਨੂੰ ਗੰਭੀਰ ਮੰਨਿਆ ਹੈ। ਪਾਣੀ ਦੀ ਵੰਡ ਤੇ BBMB ਪ੍ਰਧਾਨ ਦੇ ਬਦਲੇ ਸਟੈਂਡ ਤੇ ਵੀ ਕੋਰਟ ਨੇ ਜਵਾਬ ਮੰਗਿਆ। High Court ਨੇ ਪੁੱਛਿਆ ਹੈ ਕਿ Haryana ਨੂੰ ਵਾਧੂ ਪਾਣੀ ਕਿਉਂ ਚਾਹੀਦਾ ਹੈ। BBMB ਅਤੇ Haryana ਦੋਵਾਂ ਨੂੰ ਹੁਣ ਸਪਸ਼ਟੀਕਰਨ ਦੇਣਾ ਪਵੇਗਾ। ਤਾਂ ਉੱਥੇ ਆਮ ਆਦਮੀ ਪਾਰਟੀ ਨੇ ਕਿਹਾ ਕਿ Punjab ਦਾ ਹੱਕ ਖੋਹਣ ਨਹੀਂ ਦੇਵਾਂਗੇ, ਹਰ ਮੰਚ ਤੇ ਪਾਣੀ ਦੀ ਲੜਾਈ ਲੜਾਂਗੇ। ਇਹ ਫੈਸਲਾ Punjab ਦੇ ਪਾਣੀ ਦੇ ਹੱਕਾਂ ਨੂੰ ਲੈ ਕੇ ਫੈਸਲਾ ਕੁਨ ਮੋੜ ਸਾਬਿਤ ਹੋਏਗਾ।
High Court ਨੇ BBMB ਦੀ ਰਿਟ ਦੇ ਵਿੱਚ ਛੇ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਆਰਡਰ ਕੀਤਾ ਸੀ, ਜਿਹਦੇ ਵਿੱਚ ਕੁਝ ਡਾਇਰੈਕਸ਼ਨਸ ਦਿੱਤੀਆਂ ਗਈਆਂ ਸੀ। ਉਹਦੇ ਵਿੱਚ ਡਾਇਰੈਕਸ਼ਨ ਇਹ ਸੀ ਕਿ ਵੀ Punjab Police ਫੁੱਲੀ ਕੰਪੀਟੈਂਟ ਹੈ ਆਪਣੀ ਸਿਕਿਉਰਿਟੀ ਨੂੰ BBMB ਦੇ ਡੈਮ ਦੇ ਉੱਤੇ ਤੇ ਉਹਦੀਆਂ ਫੈਸਿਲਿਟੀਆਂ ਤੇ ਲਗਾਉਣ ਲਈ। Punjab Police ਸਿਕਿਉਰਿਟੀ ਲਗਾਏਗੀ, ਲੇਕਿਨ BBMB ਦੇ ਡੇ ਟੂ ਡੇ ਵਰਕ ਵਿੱਚ ਇੰਟਰਫੇਅਰ ਨਹੀਂ ਕਰੇਗੀ। ਤੀਜੀ ਡਾਇਰੈਕਸ਼ਨ ਉਹਨਾਂ ਨੇ ਜਿਹੜੀ ਰੋਮਨ ਥ੍ਰੀ ਦਿੱਤੀ, ਉਹਨਾਂ ਨੇ ਕਿਹਾ ਕਿ ਵੀ ਜਿਹੜਾ ਦੋ ਮਈ ਦੋ ਹਜ਼ਾਰ ਪੱਚੀ ਦਾ ਡਿਸੀਜਨ ਹੈ Central Government ਦਾ, ਯੂਨੀਅਨ ਹੋਮ ਸੈਕਟਰੀ ਦਾ, ਉਹਨੂੰ Punjab ਸਰਕਾਰ ਕੰਪਲਾਈ ਕਰੇਗੀ। ਉਸ ਤੋਂ ਬਾਅਦ ਜਦੋਂ ਅਗਲੇ ਦਿਨ BBMB ਨੇ ਪਾਣੀ ਇਲੀਗਲੀ ਖੋਲ੍ਹਣ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਨੂੰ ਕਿਹਾ ਕਿ ਵੀ ਡਾਇਰੈਕਸ਼ਨ ਦੋ ਮਈ ਦੋ ਹਜ਼ਾਰ ਪੱਚੀ ਦੇ ਆਰਡਰ ਦੀ ਹੈ, ਸਾਨੂੰ ਉਹ ਆਰਡਰ ਦੇ ਦਿਓ। ਉਹ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਉਹ ਆਰਡਰ ਹੈ ਨਹੀਂ। ਯੂਨੀਅਨ ਆਫ ਇੰਡੀਆ ਦੇ ਵਕੀਲ ਨੇ ਵੀ ਕੋਰਟ ਦੇ ਵਿੱਚ ਇਹ ਕਿਹਾ ਕਿ ਜੀ ਆਰਡਰ ਕੋਈ ਨਹੀਂ ਹੈ, ਡਿਸੀਜਨ ਕੋਈ ਨਹੀਂ ਹੈ, ਸਿਰਫ ਇੱਕ ਪ੍ਰੈਸ ਰਿਲੀਜ਼ ਹੈ ਸਾਡੇ ਕੋਲ, ਸਾਡੇ ਕੋਲ ਤਾਂ ਉਹੀ ਹੈ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਆਰਡਰ ਦਿਓ, ਆਰਡਰ ਸਾਨੂੰ ਨਹੀਂ ਦਿੱਤਾ ਗਿਆ। ਜਦੋਂ ਹੀਅਰਿੰਗ ਹੋਈ ਅੱਠ ਤਰੀਕ ਨੂੰ, ਅੱਠ ਤਰੀਕ ਨੂੰ ਕੋਰਟ ਨੇ ਯੂਨੀਅਨ ਆਫ ਇੰਡੀਆ ਨੂੰ ਪੁੱਛਿਆ ਕਿ ਵੀ ਤੁਹਾਡਾ ਕੰਪੀਟੈਂਟ ਆਫੀਸਰ ਇਸ ਇਸ਼ੂ ਨੂੰ ਡਿਸਾਈਡ ਕਰਨ ਲਈ ਕੌਣ ਹੈ? ਉਹ ਕਹਿੰਦੇ ਜੀ ਯੂਨੀਅਨ ਪਾਵਰ ਸੈਕਟਰੀ ਹੈ। ਪਾਵਰ ਸੈਕਟਰੀ ਨੇ ਅੱਜ ਤੱਕ ਕੋਈ ਆਰਡਰ ਨਹੀਂ ਪਾਸ ਕੀਤਾ, ਇਨ ਸਪਾਈਟ ਆਫ ਦਿਸ ਕਿ Haryana ਦੀ ਦਰਖਾਸਤ ਜਿਹੜੀ ਹੈ BBMB ਦੇ ਥਰੂ ਪਾਵਰ ਸੈਕਟਰੀ ਦੇ ਕੋਲ ਪਹੁੰਚ ਚੁੱਕੀ ਹੈ। ਉਸ ਤੋਂ ਬਾਅਦ ਨੌਂ ਤਰੀਕ ਨੂੰ ਜਦੋਂ ਇਹ ਸਾਰੀਆਂ ਇਸ਼ੂਜ਼ ਆਈਆਂ, ਉਹਨਾਂ ਨੇ ਕਿਹਾ ਕਿ ਅਸੀਂ ਕੋਈ ਕੰਟੈਂਪਟ ਨਹੀਂ ਇਸ਼ੂ ਕਰ ਰਹੇ, ਅਸੀਂ ਸਿਰਫ ਇਹ ਕਹਿ ਰਹੇ ਹਾਂ ਵੀ ਜਿਹੜੇ ਅਫਸਰ ਉੱਥੇ ਮੌਜੂਦ ਸੀ ਉਹਨਾਂ ਦਾ ਨਾਮ ਡੀਜੀਪੀ ਤੇ ਚੀਫ ਸੈਕਟਰੀ ਆਪਣੇ ਐਫੀਡੇਵਿਟ ਵਿੱਚ ਦੇਣ। ਅੱਜ ਅਸੀਂ ਇਹ ਦਰਖਾਸਤ ਫਾਈਲ ਕੀਤੀ ਹੈ ਕਿ ਜਿਹੜੀ ਡਾਇਰੈਕਸ਼ਨ ਹੈ ਦੋ ਮਈ ਦੀ ਕੰਪਲਾਈ ਕਰਨ ਦੇ ਲਈ, ਉਹ ਬਿਲਕੁਲ ਡਾਇਰੈਕਸ਼ਨ ਜਿਹੜੀ ਪਾਸ ਹੋਈ ਹੈ ਮਿਸਰਿਪਰੈਜ਼ੈਂਟੇਸ਼ਨ ਐਂਡ ਮਿਸਲੀਡਿੰਗ the court ਦੇ ਨਾਲ ਪਾਸ ਹੋਈ ਹੈ। ਉਹ ਜਿਹੜੇ ਫੈਕਟਸ ਕੋਰਟ ਦੇ ਅੱਗੇ ਰੱਖੇ ਗਏ, ਉਹਦੇ ਵਿੱਚ ਇਹ ਫੈਕਟ ਮਟੀਰੀਅਲੀ ਕੰਸੀਲ ਕੀਤਾ ਗਿਆ ਕਿ ਸਾਰੀ ਇਸ਼ੂ ਜਿਹੜੀ ਹੈ Haryana ਦੇ ਕਹਿਣ ਤੇ, Haryana ਦੇ ਚੀਫ ਮਿਨਿਸਟਰ ਦੇ ਡੀਓ ਲੈਟਰ ਲਿਖਣ ਤੇ ਮਿਸਟਰ ਖੱਟਰ ਨੂੰ, ਜਿਹੜੇ ਕਿ ਯੂਨੀਅਨ ਪਾਵਰ ਮਿਨਿਸਟਰ ਨੇ, ਉਹਨਾਂ ਨੂੰ ਚਿੱਠੀ ਲਿਖਣ ਦੇ ਬਾਵਜੂਦ ਯੂਨੀਅਨ ਗਵਰਨਮੈਂਟ ਨੇ ਇਹਦੇ ਉੱਤੇ ਕੋਈ ਡਿਸੀਜਨ ਨਹੀਂ ਕੀਤਾ। ਤੇ ਜਦ ਕੋਈ ਕੰਪੀਟੈਂਟ ਅਥਾਰਟੀ ਦਾ ਡਿਸੀਜਨ ਹੈ ਹੀ ਨਹੀਂ, ਤੇ ਯੂਨੀਅਨ ਹੋਮ ਸੈਕਟਰੀ ਦਾ ਆਰਡਰ ਜਿਹੜਾ ਦੋ ਤਰੀਕ ਦਾ ਹੈ ਉਹ illegal and without jurisdiction order ਹੈ, ਤੇ ਉਸ ਆਰਡਰ ਨੂੰ ਕੰਪਲਾਈ ਕਰਨ ਦੀ ਜਿਹੜੀ ਡਾਇਰੈਕਸ਼ਨ ਹੈ ਉਹਨੂੰ ਰੀਕਾਲ ਕਰਕੇ ਮੋਡੀਫਾਈ ਕੀਤਾ।
ਅੱਜ High Court ਨੇ
High Court ਨੇ Haryana, ਯੂਨੀਅਨ ਆਫ ਇੰਡੀਆ ਤੇ BBMB ਨੂੰ ਸਾਡੀ ਐਪਲੀਕੇਸ਼ਨ ਦੇ ਵਿੱਚ ਨੋਟਿਸ ਦਿੱਤਾ ਹੈ ਤੇ ਉਹਨਾਂ ਨੂੰ ਕਿਹਾ ਹੈ ਕਿ ਵੀਹ ਤਰੀਕ ਤੱਕ ਸਾਡੀ ਐਪਲੀਕੇਸ਼ਨ ਦੇ ਜਵਾਬ ਫਾਈਲ ਕੀਤੇ ਜਾਣ।